ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਤਸ਼ਰੀਫ ਲਿਆਏ ਹੋ, ਤੁਹਾਨੂੰ welcome ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਅੱਜ ਦੀ ਇਹ ਪ੍ਰੈੱਸ ਕਾਨਫਰੰਸ ਪੰਜਾਬ ਸਰਕਾਰ ਨੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦੀ ਯੋਗ ਰਹਿਨੁਮਾਈ 'ਚ ਪੰਜਾਬ ਦੀ ਕੈਬਨਿਟ ਨੇ ਜੋ ਮਲੇਰਕੋਟਲੇ ਲਈ ਨਵੀਂ ਸੈਸ਼ਨਜ਼ ਡਿਵੀਜ਼ਨ ਬਣਾਉਣ ਦਾ ਫੈਸਲਾ ਕੀਤਾ ਹੈ, ਉਹਦੇ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਤੇ ਸਮੁੱਚੀ ਕੈਬਨਿਟ ਦਾ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਧੰਨਵਾਦ ਕਰਦੇ ਹਾਂ। ਮਲੇਰਕੋਟਲੇ ਨੂੰ ਜ਼ਿਲ੍ਹਾ ਬਣਿਆ 3 ਸਾਲ ਤੋਂ ਉੱਪਰ ਦਾ ਅਰਸਾ ਹੋ ਗਿਆ ਔਰ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਅਸੀਂ ਉਦੋਂ ਤੋਂ ਹੀ ਇੱਥੇ ਡਿਸਟ੍ਰਿਕਟ ਕੋਰਟਸ ਬਣਾਉਣ ਦਾ ਪ੍ਰੋਜੈਕਟ ਬਣਾ ਕੇ ਦਿੱਤਾ ਸੀ ਔਰ ਉਦੋਂ ਤੋਂ ਹੀ ਅਸੀਂ ਲਗਾਤਾਰ ਜਦੋਜਹਿਦ ਕਰ ਰਹੇ ਸੀ ਔਰ ਜਿਸ ਦੇ ਫਲਸਰੂਪ 29 ਅਗਸਤ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਦੀ ਮੀਟਿੰਗ ਬੁਲਾ ਕੇ ਇਹ ਫੈਸਲਾ ਕੀਤਾ ਹੈ। ਬਹੁਤ ਹੀ ਸ਼ਲਾਘਾਯੋਗ ਫੈਸਲਾ ਹੈ ਔਰ ਇਹਦੇ ਲਈ ਇੱਕ ਵਾਰ ਫੇਰ ਪੰਜਾਬ ਸਰਕਾਰ ਦਾ, ਖਾਸ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਦਾ ਅਸੀਂ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਇਹ ਜਿਹੜੀ ਸੈਸ਼ਨ ਕੋਰਟ ਬਣਾਉਣ ਦਾ ਇੱਥੇ ਫੈਸਲਾ ਲਿਆ ਗਿਆ ਹੈ, ਇਹਦੇ ਨਾਲ ਮਲੇਰਕੋਟਲਾ ਜ਼ਿਲ੍ਹੇ ਦੇ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਮਿਲਣਗੀਆਂ, ਬੜੇ ਫਾਇਦੇ ਮਿਲਣਗੇ। ਜਿਹੜਾ ਉਹਨਾਂ ਨੂੰ ਆਪਣੇ ਟਰਾਇਲ ਕੋਰਟ ਚੋਂ ਫੈਸਲੇ ਹੋਣ ਤੋਂ ਬਾਅਦ ਸੈਸ਼ਨ ਕੋਰਟ 'ਚ ਅਪੀਲ ਪਾਉਣ ਲਈ ਜਾਣਾ ਪੈਂਦਾ ਸੀ, ਬੜੇ ਖਰਚੇ ਵੀ ਆਉਂਦੇ ਸੀ, ਟਾਈਮ ਵੀ ਜ਼ਾਇਆ ਹੁੰਦਾ ਸੀ, ਉਸ ਤੋਂ ਉਹਨਾਂ ਨੂੰ ਰਾਹਤ ਮਿਲੇਗੀ। ਔਰ ਦੂਸਰੇ ਇਹ ਹੈ ਕਿ ਆਪਣੇ ਸਦਰ ਮੁਕਾਮ, ਆਪਣੇ ਘਰ ਬੈਠੇ, ਆਪਣੇ ਸ਼ਹਿਰ ਦੇ ਵਿੱਚ ਹੀ ਉਹਨਾਂ ਨੂੰ ਸੈਸ਼ਨ ਕੋਰਟ ਦੀਆਂ ਸਹੂਲਤਾਂ ਮੁਹੱਈਆ ਹੋਣ ਨਾਲ ਬਹੁਤ ਹੀ ਆਸਾਨੀ ਨਾਲ ਉਹ ਆਪਣੇ ਟਰਾਇਲ ਕੋਰਟ 'ਚ ਹੋਏ ਫੈਸਲੇ ਨੂੰ ਅੱਗੇ ਅਪੀਲ ਪਾ ਸਕਣਗੇ। ਤੇ ਵਕੀਲਾਂ ਦੀ ਜਿਹੜੀ ਵੱਡੀਆਂ ਵੱਡੀਆਂ ਫੀਸਾਂ ਦੇਣੀਆਂ ਪੈਂਦੀਆਂ ਸੀ, ਉਸ ਤੋਂ ਵੀ ਉਹਨਾਂ ਨੂੰ ਰਾਹਤ ਮਿਲੇਗੀ, ਕਿਉਂਕਿ ਲੋਕਲ ਤੌਰ ਤੇ ਜਿਹੜੇ ਵਕੀਲ ਹੁੰਦੇ ਨੇ, ਉਹ ਫਿਰ ਵੀ ਬੜੀ ਹੱਦ ਤੱਕ ਰਿਆਇਤ ਕਰਦੇ ਨੇ। ਇਸ ਦੇ ਨਾਲ ਨਾਲ ਅਸੀਂ ਹੋਰ ਕਈ ਤਰ੍ਹਾਂ ਦੀਆਂ ਮਲੇਰਕੋਟਲਾ ਜ਼ਿਲ੍ਹਾ ਲਈ ਪ੍ਰੋਜੈਕਟ ਰਿਪੋਰਟਾਂ ਬਣਾ ਕੇ ਦਿੱਤੀਆਂ ਹੋਈਆਂ ਨੇ। ਇਸੇ ਥਾਂ ਤੇ ਜਿੱਥੇ ਆਪਾਂ ਅੱਜ ਪ੍ਰੈੱਸ ਕਾਨਫਰੰਸ ਕਰ ਰਹੇ ਹਾਂ, ਡੀਸੀ ਮੈਮ ਦਾ ਦਫ਼ਤਰ ਹੈ, ਏਡੀਸੀ ਦਾ ਦਫ਼ਤਰ ਹੈ, ਉਹ ਦੂਸਰੇ ਦਫ਼ਤਰ ਹਨ। ਇੱਥੇ ਡੀਏਸੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਬਣਾਉਣ ਵਾਸਤੇ ਮੈਂ 111 ਕਰੋੜ ਰੁਪਏ ਦੀ ਪ੍ਰਪੋਜ਼ਲ ਬਣਾ ਕੇ ਸਬਮਿਟ ਕੀਤੀ ਹੈ ਔਰ ਉਹ ਇਸ ਵਕਤ ਪੰਜਾਬ ਦੇ ਫਾਈਨੈਂਸ਼ੀਅਲ ਕਮਿਸ਼ਨਰ ਸਾਹਿਬ ਕੋਲੇ ਪਈ ਹੈ ਔਰ ਉਹਨਾਂ ਨੂੰ ਵੀ ਮੈਂ ਮਿਲਿਆ ਸੀ। ਬੜੀ ਜਲਦੀ ਹੀ ਇਨਸ਼ਾਅੱਲਾ ਉਹ ਵੀ ਜਿਹੜਾ ਹੈ ਆਪਣਾ ਪ੍ਰੋਜੈਕਟ ਪਾਸ ਹੋ ਕੇ ਮਲੇਰਕੋਟਲੇ ਦੇ ਲੋਕਾਂ ਨੂੰ ਇੱਕ ਹੋਰ ਖੁਸ਼ਖਬਰੀ ਮਿਲੇਗੀ। ਉਹ 6 ਮੰਜ਼ਿਲਾ ਬਿਲਡਿੰਗ ਬਣੇਗੀ ਔਰ ਸਾਰੇ ਦੇ ਸਾਰੇ ਸਰਕਾਰੀ ਦਫ਼ਤਰ ਇਸੇ ਬਿਲਡਿੰਗ ਦੇ ਵਿੱਚ ਇੱਥੇ ਇੱਕ ਥਾਂ ਤੇ ਇਕੱਠੇ ਹੋ ਜਾਣਗੇ ਔਰ ਜਿਹਦੇ ਨਾਲ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ, ਸਹੂਲਤ ਮਿਲੇਗੀ। ਉਹਨਾਂ ਨੂੰ ਵੱਖਰੇ ਵੱਖਰੇ ਮਹਿਕਮਿਆਂ ਤੋਂ ਕੰਮ ਕਰਾਉਣ ਲਈ ਵੱਖਰੀਆਂ ਵੱਖਰੀਆਂ ਥਾਵਾਂ ਦੇ ਗੇੜੇ ਨਹੀਂ ਲਗਾਉਣੇ ਪੈਣਗੇ। ਇਸ ਤੋਂ ਇਲਾਵਾ ਅਸੀਂ 9 ਕਰੋੜ ਰੁਪਏ ਦਾ ਇੱਕ ਪ੍ਰੋਜੈਕਟ ਜਿਹੜਾ ਹੈ ਉਹ ਇੱਥੇ ਨਵਾਂ ਬੱਸ ਸਟੈਂਡ ਬਣਾਉਣ ਖਾਤਰ ਮਨਜ਼ੂਰ ਕਰਾਇਆ ਹੈ। ਉਹ ਵੀ ਇਨਸ਼ਾਅੱਲਾ ਛੇਤੀ ਹੀ ਪਾਸ ਹੋਊਗਾ। ਔਰ ਇੱਥੇ ਅਸੀਂ ਚਾਹੁੰਦੇ ਹਾਂ ਤੇ ਅਸੀਂ ਉਹਦੇ ਲਈ ਕੰਮ ਕਰ ਰਹੇ ਹਾਂ, ਸਟੈਪ ਬਾਈ ਸਟੈਪ ਅੱਗੇ ਵਧ ਰਹੇ ਹਾਂ ਵੀ ਇੱਕ ਕ੍ਰਿਕਟ ਦਾ ਬਹੁਤ ਵੱਡਾ ਵਧੀਆ ਗਰਾਊਂਡ ਹੋਵੇ, ਨੈਸ਼ਨਲ ਪੱਧਰ ਦੀਆਂ ਉਹਦੇ ਚ ਗੇਮਜ਼ ਹੋ ਸਕਣ। ਔਰ ਮੌਜੂਦਾ ਜਿਹੜਾ ਜ਼ਾਕਿਰ ਹੁਸੈਨ ਸਟੇਡੀਅਮ ਹੈ, ਇਸ ਨੂੰ ਪ੍ਰਮੋਟ ਕਰਨ ਲਈ ਵੀ ਅਸੀਂ ਪ੍ਰਪੋਜ਼ਲ ਬਣਾ ਕੇ ਦਿੱਤੀ ਹੈ। ਔਰ ਇੱਥੇ ਬਾਕਸਿੰਗ ਸ਼ੈੱਡ, 65 ਲੱਖ ਰੁਪਏ ਦਾ ਬਾਕਸਿੰਗ ਸ਼ੈੱਡ ਜਿਹੜਾ ਹੈ, ਜਿਹਦੀ ਮੰਗ ਪਿਛਲੇ 25 ਸਾਲਾਂ ਤੋਂ ਹੁੰਦੀ ਆ ਰਹੀ ਸੀ, ਉਹ ਵੀ ਬਣ ਚੁੱਕਿਆ ਹੈ। ਔਰ ਤਿੰਨ ਅਸੀਂ ਮਿਨੀ ਸਟੇਡੀਅਮ ਬਣਾ ਰਹੇ ਹਾਂ, ਇੱਕ ਸ਼ਹਿਰ ਦੇ ਵਿੱਚ, ਇੱਧਰ ਜਮਾਲਪੁਰੇ ਦੇ ਏਰੀਏ 'ਚ, ਦੋ ਪਿੰਡਾਂ ਦੇ ਵਿੱਚ। ਪ੍ਰਪੋਜ਼ਲ ਅਸੀਂ ਬਣਾਈ ਹੈ ਕਿ ਇੱਕ ਮਹੋਲੀ ਕਲਾਂ ਤੇ ਇੱਕ ਦਸੌਂਧਾ ਸਿੰਘ ਵਾਲਾ। ਮੇਰੀ ਕੋਸ਼ਿਸ਼ ਹੈ ਕਿ ਇਹ ਮਿਨੀ ਸਟੇਡੀਅਮਸ ਦੀ ਜਿਹੜੀ ਸੰਖਿਆ ਹੈ ਅਸੀਂ ਹੋਰ ਵਧਵਾਈਏ। ਦੋ ਤਿੰਨ ਵੱਡੇ ਪਿੰਡ ਜਿਵੇਂ ਕੁਠਾਲਾ ਔਰ ਹਥਨ ਹੈ, ਉਹਨਾਂ ਨੂੰ ਵੀ ਅਸੀਂ ਕਵਰ ਕਰਨਾ ਚਾਹੁੰਦੇ ਹਾਂ।
ਇਸ ਤੋਂ ਇਲਾਵਾ ਸਾਡੇ ਮੈਡੀਕਲ ਕਾਲਜ ਦਾ ਜਿਹੜਾ ਪ੍ਰੋਜੈਕਟ ਹੈ, ਉਹ ਪਹਿਲਾਂ ਬਗੈਰ ਕਿਸੇ ਵਿਉਂਤਬਾਜ਼ੀ ਤੋਂ, ਬਗੈਰ ਸੈਂਟਰ ਗਵਰਨਮੈਂਟ ਦੀਆਂ ਔਰ ਸਟੇਟ ਗਵਰਨਮੈਂਟ ਦੀਆਂ ਜੋ ਗਾਈਡਲਾਈਨਜ਼ ਨੇ, ਉਹਨਾਂ ਨੂੰ ਧਿਆਨ 'ਚ ਰੱਖੇ ਬਿਨਾਂ ਹੀ ਕਦੇ ਬਾਬਾ ਆਤਮਾ ਰਾਮ ਦੇ ਡੇਰੇ, ਕਦੇ ਸ਼ੇਰਵਾਨੀ ਕੋਟ ਬਾਬਾ ਆਤਮਾ ਰਾਮ ਦੇ ਡੇਰੇ, ਉਹ ਡੇਰੇ ਦੀ ਜਗ੍ਹਾ ਸੀ, ਉਸ ਨੂੰ ਗਲਤ ਢੰਗ ਨਾਲ ਮੈਡੀਕਲ ਕਾਲਜ ਬਣਾਉਣ ਵਾਸਤੇ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਹ ਹਾਈ ਕੋਰਟ ਤੋਂ ਸਟੇ ਲਿਆਏ। ਉਸ ਤੋਂ ਬਾਅਦ ਵਕਫ ਬੋਰਡ ਦੀ ਜਗ੍ਹਾ, ਇਹਦੇ ਵਿੱਚ ਮਲੇਰਕੋਟਲੇ ਦੀ ਜਾਮਾ ਮਸਜਿਦ ਦੀ ਵੀ ਜਗ੍ਹਾ ਹੈ। ਉਹ ਜਗ੍ਹਾ ਚਾਰ ਪੰਜ ਉਸ ਜਗ੍ਹਾ ਦੇ ਟੁਕੜੇ ਹਨ, ਉਹ ਸਾਰਿਆਂ ਨੂੰ ਜੋੜ ਕੇ ਉੱਥੇ ਮੈਡੀਕਲ ਕਾਲਜ ਬਣਾਉਣ ਦੀ ਤਿਆਰੀ ਕੀਤੀ ਗਈ। ਤੁਹਾਨੂੰ ਪਤਾ ਹੈ ਕਿ ਉੱਥੇ ਪੱਥਰ ਵੀ ਨਸਬ ਕੀਤਾ ਗਿਆ, ਪਰ ਜਦੋਂ ਪੰਜਾਬ ਦੇ ਐਡੀਸ਼ਨਲ ਚੀਫ ਸੈਕਟਰੀ, ਪੰਜਾਬ ਦੇ ਹੈਲਥ ਡਿਪਾਰਟਮੈਂਟ ਦੇ, ਮਾਈਨੋਰਿਟੀ ਡਿਪਾਰਟਮੈਂਟ ਦੇ ਔਰ ਉਹਨਾਂ ਨੂੰ ਜਿਹੜੇ ਡਾਇਰੈਕਟਰ ਸਨ ਉਹਨਾਂ ਨੂੰ, ਡਿਪਟੀ ਕਮਿਸ਼ਨਰ ਸਾਹਿਬ, ਵਕਫ ਬੋਰਡ ਦੇ ਅਫਸਰ ਸਾਹਿਬਾਨ, ਮੈਂ, ਅਸੀਂ ਸਾਰਿਆਂ ਨੇ ਜਾ ਕੇ ਮੌਕਾ ਦੇਖਿਆ ਤੇ ਉਹਨਾਂ ਨੇ ਯਕਸਰ ਯਕਲਖਤ ਉਸ ਜਗ੍ਹਾ ਨੂੰ ਰੱਦ ਕਰ ਦਿੱਤਾ ਵੀ ਇੱਕ ਪਲਾਟ ਚਾਹੀਦਾ ਹੈ, ਇੱਕੋ ਹੀ ਟੱਕ ਹੋਣਾ ਚਾਹੀਦਾ ਹੈ ਮੈਡੀਕਲ ਕਾਲਜ ਬਣਾਉਣ ਦੇ ਲਈ। ਇਹ ਚਾਰ ਪੰਜ ਜਿਹੜੇ ਅਲੱਗ-ਅਲੱਗ ਥਾਵਾਂ ਹਨ, ਇੱਥੇ ਮੈਡੀਕਲ ਕਾਲਜ ਨਹੀਂ ਬਣ ਸਕਦਾ। ਦੂਸਰੇ ਜਿਹੜਾ ਰਸਤਾ ਹੈ, ਉਹ ਘੱਟੋ ਘੱਟ 100 ਫੁੱਟ ਦਾ ਹੋਣਾ ਚਾਹੀਦਾ ਹੈ, ਉਹ ਉੱਥੇ ਸਾਰਾ 18 ਫੁੱਟ ਦਾ ਰਸਤਾ ਸੀ। ਉਹਨਾਂ ਨੇ ਉਹ ਜਗ੍ਹਾ ਰੱਦ ਕੀਤੀ ਤੇ ਉਸ ਤੋਂ ਬਾਅਦ ਤਿੰਨ ਥਾਵਾਂ ਤੇ ਹੋਰ ਪ੍ਰਾਈਵੇਟ ਜਗ੍ਹਾ ਦੇਖੀ ਗਈ। ਤੇ ਮੈਂ ਸੀਐਮ ਸਾਹਿਬ ਨਾਲ ਡਿਸਕਸ ਕਰੀ, ਆਪਣੀ ਜਿਹੜੀ ਡਿਫੈਂਸ ਦੀ ਲੈਂਡ ਪਈ ਹੈ, ਆਰਮੀ ਦੀ ਲੈਂਡ ਜੀ, ਕੂਕਿਆਂ ਵਾਲਾ ਕੱਲਰ ਦੇ ਆਲੇ ਦੁਆਲੇ ਸਾਰੀ, ਜਿੱਥੇ ਕੂਕਾ ਮੈਮੋਰੀਅਲ ਬਣਿਆ ਹੋਇਆ ਹੈ, ਤੇ ਉਹਨਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ। ਤੇ ਡੀਸੀ ਮੈਡਮ, ਡੀਸੀ, ਇਹਨਾਂ ਤੋਂ ਪਹਿਲਾਂ ਜਿਹੜੇ ਡੀਸੀ ਸਾਹਿਬ ਸੀ, ਉਹ ਮੇਰੇ ਨਾਲ ਸੀ, ਉਹਨਾਂ ਨੇ ਆਦੇਸ਼ ਦਿੱਤਾ ਕਿ ਤੁਸੀਂ ਫੌਰੀ ਤੌਰ ਤੇ ਇਸ ਜਗ੍ਹਾ ਦੇ ਖਰੀਦਣ ਵਾਸਤੇ ਪ੍ਰੋਸੀਜਰ ਜਿਹੜਾ ਹੈ ਉਹ ਸਟਾਰਟ ਕਰੋ। ਔਰ ਉਹਨਾਂ ਨੇ ਤੁਰੰਤ ਉਸ ਜਗ੍ਹਾ ਸੰਬੰਧੀ ਕਾਰਵਾਈ ਸ਼ੁਰੂ ਕੀਤੀ ਔਰ ਪੰਜਾਬ ਵਕਫ ਬੋਰਡ ਉਸ ਦਾ ਜਿਹੜਾ ਹੈ ਜ਼ਮੀਨ ਦੀ ਕੀਮਤ ਅਦਾ ਕਰੇਗਾ।
ਕਿਉਂਕਿ ਸੈਂਟਰ ਗਵਰਨਮੈਂਟ ਦੀ ਇਹ ਕੰਡੀਸ਼ਨ ਹੈ ਕਿ ਮਾਈਨੋਰਿਟੀ ਨੂੰ ਜੇ ਅਸੀਂ ਕੋਈ ਇੰਸਟੀਟਿਊਸ਼ਨ ਦਿੰਦੇ ਹਾਂ ਤਾਂ ਜ਼ਮੀਨ ਜਿਹੜੀ ਹੈ ਉਹ ਮਾਈਨੋਰਿਟੀ ਨੇ ਪ੍ਰੋਵਾਈਡ ਕਰਨੀ ਹੁੰਦੀ ਹੈ। ਤੋ ਇਸ ਕਰਕੇ ਜ਼ਮੀਨ ਜਿਹੜੀ ਹੈ ਉਹ ਪੰਜਾਬ ਵਕਫ ਬੋਰਡ ਖਰੀਦ ਕੇ ਦੇਵੇਗਾ ਤੇ ਉਸ ਤੋਂ ਬਾਅਦ ਕੰਸਟਰਕਸ਼ਨ ਲਈ 60-40 ਦੀ ਰੇਸ਼ੋ ਹੋਏਗੀ। 60% ਪੈਸਾ ਸੈਂਟਰ ਗਵਰਨਮੈਂਟ ਨੇ ਖਰਚਣਾ ਹੈ, 40% ਪੈਸਾ ਪੰਜਾਬ ਗਵਰਨਮੈਂਟ ਨੇ ਖਰਚਣਾ ਹੈ। ਸੈਂਟਰ ਗਵਰਨਮੈਂਟ ਨੇ ਪਹਿਲੀ ਕਿਸ਼ਤ ਆਪਣੀ ਭੇਜਤੀ, ਪੰਜਾਬ ਗਵਰਨਮੈਂਟ ਨੇ ਪਹਿਲੀ ਕਿਸ਼ਤ ਆਪਣੀ ਅਦਾ ਕਰਤੀ। ਉਹ 200 ਕਰੋੜ ਰੁਪਇਆ ਸਾਡੇ ਕੋਲੇ ਮਤਲਬ ਪਹੁੰਚ ਚੁੱਕਿਆ ਹੈ। ਤੇ ਮੈਡੀਕਲ ਕਾਲਜ ਦੇ ਸਿਲਸਿਲੇ 'ਚ ਜਿਹੜੀ ਫਾਈਲ ਹੈ, ਉਹ ਇਸ ਵਕਤ Chief of the Army Staff Delhi, ਉਹਨਾਂ ਦੇ ਟੇਬਲ ਤੇ ਹੈ। ਉਹਨਾਂ ਦੇ ਸਾਈਨ ਹੋਣ ਤੋਂ ਬਾਅਦ ਪੈਸਾ ਜਿਹੜਾ ਹੈ ਟ੍ਰਾਂਸਫਰ ਕਰ ਦਿੱਤਾ ਜਾਏਗਾ। ਉੱਥੇ ਪੈਸਾ ਟ੍ਰਾਂਸਫਰ ਕਰਨ ਦਾ ਤਾਂ ਮਿੰਟਾਂ ਮਿੰਟਾਂ ਦਾ ਹੀ ਕੰਮ ਹੈ। ਇੱਧਰਲੇ ਬੈਂਕ ਖਾਤੇ 'ਚ, ਉੱਧਰਲੇ ਬੈਂਕ ਖਾਤੇ 'ਚ ਪਾ ਦੇਣਾ ਹੈ ਤੇ ਉਸ ਤੋਂ ਬਾਅਦ ਨਾਲ ਹੀ ਆਪਾਂ ਇਹਨੂੰ ਸਟਾਰਟ ਕਰ ਦਿਆਂਗੇ। ਤੇ ਕੋਸ਼ਿਸ਼ਾਂ ਅਸੀਂ ਬੜੀ ਸਰਗਰਮੀ ਨਾਲ ਲੱਗੇ ਹੋਏ ਹਾਂ, ਕੋਸ਼ਿਸ਼ਾਂ ਕਰ ਰਹੇ ਹਾਂ ਵੀ ਜਿੰਨੀ ਜ਼ਿਆਦਾ ਛੇਤੀ ਹੋ ਸਕੇ ਤਾਂ ਇਸ ਮੈਡੀਕਲ ਕਾਲਜ ਵਾਲੇ ਪ੍ਰੋਜੈਕਟ ਨੂੰ ਵੀ ਅਸੀਂ ਸਿਰੇ ਚਾੜ੍ਹੀਏ। 100 ਵਿੱਘੇ 'ਚ ਜੋ ਕਿ ਕੰਡੀਸ਼ਨ ਹੈ ਉਹਦੇ ਵਿੱਚ ਵੀ 100 ਵਿੱਘਾ ਹੋਣਾ ਚਾਹੀਦਾ ਹੈ। 100 ਵਿੱਘੇ 'ਚ ਮੈਡੀਕਲ ਕਾਲਜ ਬਣੇਗਾ ਔਰ 75 ਵਿੱਘਿਆਂ 'ਚ ਮੈਡੀਕਲ ਹਸਪੀਟਲ ਬਣੇਗਾ, ਜਿੱਥੇ ਸਾਰੇ ਜਿਹੜੇ ਤਾਂ ਮਤਲਬ ਹੈ ਵੀ ਪ੍ਰਮੁੱਖ ਬਿਮਾਰੀਆਂ ਹਨ, ਉਹਨਾਂ ਸਾਰਿਆਂ ਦਾ ਇਲਾਜ ਵੀ ਹੋਏਗਾ। ਤੇ ਇਹ 175 ਵਿੱਘਾ ਜ਼ਮੀਨ ਜਿਹੜਾ ਹੈ ਖਰੀਦਣ ਵਾਸਤੇ ਸਾਰੀ ਕਾਰਵਾਈ ਮੁਕੰਮਲ ਹੋ ਚੁੱਕੀ ਹੈ। ਬਸ ਅਸੀਂ ਇੰਤਜ਼ਾਰ 'ਚ ਹਾਂ ਕਿ ਕਦੋਂ ਉੱਥੋਂ ਪ੍ਰਵਾਨਗੀ ਮਿਲੇ ਤੇ ਕਦੋਂ ਪੈਸਾ ਜਮ੍ਹਾਂ ਕਰਕੇ ਅਸੀਂ ਬਾਕਾਇਦਾ ਉਹਦੀ ਕੰਸਟਰਕਸ਼ਨ ਦਾ ਕੰਮ ਸਟਾਰਟ ਕਰੀਏ, ਕਿਉਂਕਿ ਇਹ ਜਗ੍ਹਾ ਜਿਹੜੀ ਹੈ in the heart of the city ਹੈ ਔਰ ਲੁਧਿਆਣਾ ਜਲੰਧਰ ਰੋਡ, ਇੱਧਰ ਨੂੰ ਪਟਿਆਲਾ ਰੋਡ ਤੋਂ ਖੰਨਾ ਰੋਡ ਤੇ ਇੱਧਰ ਨੂੰ ਸੰਗਰੂਰ ਧੂਰੀ ਰੋਡ, ਸਾਰੇ ਰੋਡ ਪੈਂਦੇ ਨੇ ਔਰ ਬਹੁਤ ਹੀ ਵਧੀਆ ਲੋਕੇਸ਼ਨ ਹੈ ਔਰ ਸਾਰੀਆਂ ਕੰਡੀਸ਼ਨਸ ਜੋ ਮੈਡੀਕਲ ਕਾਲਜ ਬਣਾਉਣ ਖਾਤਰ ਸੈਂਟਰ ਗਵਰਨਮੈਂਟ ਨੇ, ਸਟੇਟ ਗਵਰਨਮੈਂਟ ਨੇ ਰੱਖੀਆਂ ਨੇ, ਉਹ ਸਾਰੀਆਂ ਫੁੱਲਫਿਲ ਕਰਦੀ ਹੈ, ਪੂਰੀਆਂ ਕਰਦੀ ਹੈ। ਸੋ ਅੱਜ ਤੁਹਾਨੂੰ ਇਹੀ ਬਰੀਫ ਕਰਨ ਲਈ ਤਕਲੀਫ ਦਿੱਤੀ ਗਈ ਸੀ। ਤੇ ਰਾਨੂ ਸਾਹਿਬ ਸਾਡੇ ਬੜੇ ਪੁਰਾਣੇ ਤੇ ਸੀਨੀਅਰ ਸਾਡੇ ਦੋਸਤ ਵੀ ਨੇ ਤੇ